ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back our channel. ਸਵਾਗਤ ਹੈ ਮੇਰੀ ਅੱਜ ਦੀ ਵੀਡੀਓ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਵਾਲੀ ਵੀਡੀਓ ਦੇ ਵਿੱਚ ਅਸੀਂ ਕੁਝ ਪ੍ਰਿੰਟਡ ਸੂਟ ਦਿਖਾਵਾਂਗੇ, ਕੁਝ ਆ ਜਿਹੜੇ ਐਮਬੋਇਡਰੀ ਵਾਲੇ ਸੂਟ ਦਿਖਾਵਾਂਗੇ। ਡਿਜ਼ਾਈਨਰ ਸੂਟ ਆ ਇਹ। ਜੇ ਕਿਸੇ ਨੇ ਵੀ ਸੂਟ ਬਾਈ ਕਰਨਾ ਹੋਇਆ ਤਾਂ WhatsApp ਤੇ ਤੁਸੀਂ ਆਪਾਂ ਅਸੀਂ ਆਪਣਾ ਨੰਬਰ ਦੇ ਦਾਂਗੇ, ਤੁਸੀਂ WhatsApp ਤੇ ਸਕਰੀਨਸ਼ਾਟ ਭੇਜ ਕੇ ਆਪਣਾ ਜਿਹੜਾ ਆਰਡਰ ਕਨਫਰਮ ਕਰ ਲਿਓ। ਜੇ ਕਸਟਮਾਈਜ਼ ਵੀ ਕਰਵਾਉਣੇ ਹੋਏ ਉਹ ਵੀ ਹੋ ਜਾਣਗੇ, ਪਰ ਜਿਹੜੇ ਅੱਜ ਵਾਲੇ ਪ੍ਰਿੰਟ ਅਸੀਂ ਦਿਖਾਉਣੇ ਆ ਇਹ ਰਿਪੀਟ ਨਹੀਂ ਹੋਣਗੇ। ਸਿਮਿਲਰ ਮਿਲ ਸਕਦੇ ਆ ਬਟ ਸੇਮ ਨਹੀਂ ਮਿਲਣਗੇ। ਠੀਕ ਆ ਜੀ, ਚਲੋ ਦੇਖਦੇ ਆ ਅੱਜ ਦੇ ਸੂਟ। ਇਹਦੇ ਵਿੱਚ ਦੋ ਤਿੰਨ ਤਾਂ ਮੈਂ ਆਪਣੇ ਹੀ ਡੈਮੋ ਸੂਟ ਬਣਾਏ ਆ। ਜੇ ਉਵੇਂ ਦਾ ਡਿਜ਼ਾਈਨ ਚਾਹੀਦਾ ਹੋਇਆ ਮੈਂ ਤੁਹਾਨੂੰ ਵੇਅਰ ਕਰਕੇ ਵੀ ਦੱਸ ਦੂੰਗੀ। ਉਵੇਂ ਦਾ ਡਿਜ਼ਾਈਨ ਚਾਹੀਦਾ ਹੋਇਆ ਤੁਹਾਨੂੰ ਤਾਂ ਅਸੀਂ ਇਹ ਜਿਹੜੇ ਉਹ ਸੇਮ ਡਿਜ਼ਾਈਨ ਬਣਾ ਦਾਂਗੇ, ਪ੍ਰਿੰਟ ਸੇਮ ਨਹੀਂ ਹੋਏਗਾ। ਚਲੋ ਦੇਖਦੇ ਹਾਂ। ਸਭ ਤੋਂ ਪਹਿਲਾ ਪ੍ਰਿੰਟ ਇਹ ਆ, ਬਹੁਤ ਸੋਹਣਾ ਫੈਬਰਿਕ ਆ, ਮੱਖਣ ਮਲਾਈ ਕੱਪੜੇ ਆ, ਐਂਡ ਵਿਦਆਊਟ ਲਾਈਨਿੰਗ ਇਹ ਜਿਹੜੇ ਬਣਨੇ ਆ। ਇਹਦੇ ਵਿੱਚ ਪਿੰਕ ਕਲਰ ਦਾ ਕੁਝ ਵੀ ਜਿਹੜਾ ਪੈ ਸਕਦਾ, ਇਨਸਰਟ ਐਡ ਹੋ ਸਕਦਾ, ਲੇਸ ਲੱਗ ਸਕਦੀ ਹੈ, ਜਾਂ ਤਾਂ ਇਹਨੂੰ ਵਾਈਟ ਵੀ ਲੱਗ ਸਕਦੀ ਹੈ, ਪਰ ਇਹਦੇ ਨਾਲ ਜਿਹੜਾ ਦੁਪੱਟਾ ਆ ਉਹ ਇਹੀ ਕਲਰ ਦਾ ਸੋਹਣਾ ਲੱਗੇਗਾ, pink peach. Next print white ਆ, ਵਾਈਟ ਦੇ ਉੱਪਰ ਜਿਹੜਾ ਪਿੰਕ ਕਲਰ ਦੇ ਫਲਾਵਰ ਆ, ਪਿੰਕ ਪਲੱਸ ਗ੍ਰੇ ਕਲਰ ਦਾ, ਬਹੁਤ ਸੋਹਣਾ। ਦੂਰੋਂ ਹੀ ਦਿਖਾ ਦਿਓ, ਨੇੜਿਓਂ ਬਲਰ ਕਰ ਜਾਂਦਾ ਫਿਰ। ਥਰਡ ਵਾਲਾ ਇਹ ਆ, ਇਹਦੇ ਉੱਤੇ ਵਾਈਟ ਕਲਰ ਦਾ ਕੁਝ ਵੀ ਡਿਜ਼ਾਈਨਿੰਗ ਹੋ ਸਕਦੀ ਆ। ਪਿਓਰ ਕੋਟਨ ਦੇ ਵਿੱਚ ਪੀਚ, ਪਿੰਕ ਪੀਚ ਕਲਰ ਆ। ਘੇਰੇ ਤੇ ਇਹਦੇ ਇੱਕ ਛੋਟੀ ਜਿਹੀ ਲੇਸ ਲੱਗੀ ਆ। ਸਲਵਾਰ ਇਹਦੇ ਨਾਲ ਪਲੇਨ ਆਏਗੀ, ਇਹਦਾ ਪਲਾਜ਼ੋ ਵੀ ਬਣ ਸਕਦਾ, ਬਹੁਤ ਸੋਹਣਾ। ਨੈਕਸਟ ਕੌਫੀ ਕਲਰ, ਕਿਹੜਾ ਕਲਰ ਕਹਿ ਸਕਦੇ ਇਹਨੂੰ, ਡਾਰਕ ਮਹਿਰੂਨ ਕਲਰ ਹੈ। ਨੈਕ ਤੇ ਬਸ ਛੋਟੀ ਜਿਹੀ ਪੱਟੀ ਲੱਗੀ ਆ ਤੇ ਇਹਦੇ ਨਾਲ ਜਿਹੜੀ ਸਲਵਾਰ ਆਏਗੀ ਉਹ ਲਾਈਨਿੰਗ ਵਾਲੀ ਆਏਗੀ। ਪਲਾਜ਼ੋ ਸੂਟ ਸੋਹਣਾ ਲੱਗ ਸਕਦਾ ਵੈਸੇ ਇਹ ਵੀ। ਉਸ ਤੋਂ ਅਗਲਾ ਸੂਟ ਬੜਾ ਹੀ ਸੌਫਟ ਕੱਪੜੇ ਦੇ ਵਿੱਚ ਆ, ਮਸਟਰਡ ਕਲਰ ਇਹ ਸ਼ੇਡ ਆ, ਵਿਦਆਊਟ ਲਾਈਨਿੰਗ ਇਹ ਸਾਰੇ ਸੂਟ ਬਣਨੇ ਆ। ਇਹਦੇ ਸਿਰਫ ਗਲੇ ਤੇ ਕੰਮ ਆ, ਇੱਕ ਫਲਾਵਰ ਬਣਿਆ ਤੇ ਇੱਕ ਨੈਕ ਪੱਟੀ ਦਿੱਤੀ ਹੋਈ ਆ। ਇਹਦੇ ਨਾਲ ਜਿਹੜੀ ਸਲਵਾਰ ਉਹ ਪਲੇਨ ਆ। ਇਹਦਾ ਦੁਪੱਟਾ ਹਾਫ ਪਿਓਰ ਦਾ ਪ੍ਰਿੰਟਡ।
ਨੈਕਸਟ ਸੂਟ ਜਿਹੜਾ ਬੜੀ ਪਿਆਰੀ ਸ਼ੇਡ, ਗਰਮੀਆਂ ਵਾਲੇ ਪੇਸਟਲ ਸ਼ੇਡ ਹੈ ਇਹ। ਕੱਪੜਾ ਬਹੁਤ ਸੋਹਣਾ ਹੈ। ਇਹਦੇ ਉੱਤੇ ਹੌਟ ਪਿੰਕ ਕਲਰ ਦਾ ਕੰਮ ਹੋਇਆ, ਗਲਾ ਬਣਿਆ ਸਿਰਫ, ਤੇ ਪੂਰੇ ਸ਼ਰਟ ਦੇ ਉੱਪਰ ਛੋਟੀ ਛੋਟੀਆਂ ਬੂਟੀ ਆ। ਸਲਵਾਰ ਹੈ ਜਿਹੜੀ ਇਹਦੇ ਨਾਲ ਆਫ ਵਾਈਟ ਆ। ਸਲਵਾਰ ਤੇ ਵੀ ਇੱਥੇ ਪੱਟੀ ਦਿੱਤੀ ਆ, ਪੌਂਚਿਆਂ ਤੇ ਲਗਾ ਸਕਦੇ ਹੋ ਇਹ। ਤੇ ਇਹਦੇ ਨਾਲ ਜਿਹੜਾ ਦੁਪੱਟਾ ਆ ਬਹੁਤ ਸੋਹਣਾ ਪਿਓਰ ਕਾਟਨ ਦਾ, ਇਹਦੇ ਉੱਪਰ ਵੀ ਛੋਟੀ ਛੋਟੀ ਬੂਟੀ ਆ ਜਿਵੇਂ ਸ਼ਰਟ ਦੇ ਵਿੱਚ ਆ। ਨੈਕਸਟ ਸੂਟ ਆ ਜਿਹੜਾ ਮਸਲੀਨ ਕਾਟਨ ਦਾ ਸੂਟ ਆ। ਇਹਨੂੰ ਲਾਈਨਿੰਗ ਦੀ ਰਿਕੁਆਇਰਮੈਂਟ ਹੈ ਕਿਉਂਕਿ ਇਹ ਥੋੜਾ ਪਾਰਟੀ ਵੇਅਰ ਸੂਟ ਹੋ ਜਾਂਦਾ, ਫਿਰ ਜ਼ਿਆਦਾ ਟਾਈਮ ਪਾਉਣ ਲਈ ਇਹਨੂੰ ਜਿਹੜਾ ਲਾਈਨਿੰਗ ਲੱਗਦੀ ਹੁੰਦੀ ਆ। ਬੜਾ ਹੀ ਪਿਆਰਾ ਇਹਦੇ ਤੇ ਕੰਮ ਹੋਇਆ ਵਾਈਟ ਤੇ ਪਿੰਕ ਕਲਰ ਦਾ। ਘੇਰਾ ਇਹਦਾ ਫੁੱਲ ਹੈਵੀ ਆ ਤੇ ਸੈਂਟਰ ਦੇ ਵਿੱਚ ਲੇਸ ਦਿੱਤੀ ਆ। ਨੈਕਸਟ ਇਹ ਉਹ ਸੂਟ ਆ ਜਿਹੜੇ ਮੈਂ ਜਿਹੜਾ ਮੈਂ ਆਪਣੇ ਲਈ ਬਣਾਇਆ। ਇਹਦੇ ਨਾਲ ਸਲਵਾਰ ਹੈ ਜਿਹੜੀ ਉਹ ਅਸੀਂ ਐਡ ਕਰਾਂਗੇ ਹਜੇ। ਇਹ ਸ਼ਰਟ ਪੀਸ ਹੀ ਆ, ਸਲਵਾਰ ਤੇ ਕੰਮ ਹੋ ਜਾਏਗਾ ਫਿਰ। ਨੈਕਸਟ ਸੂਟ ਇਹ ਵਾਲਾ ਮਸਟਰਡ ਐਂਡ ਆਫ ਵਾਈਟ, ਇਹ ਵੀ ਸਲਵਾਰ ਤੇ ਕੰਮ ਹੋਣ ਵਾਲਾ ਰਹਿੰਦਾ ਹਜੇ। ਬਸ। ਨੈਕਸਟ ਸੂਟ ਇਹ ਵਾਲਾ ਮੈਂ ਤੁਹਾਨੂੰ ਪਿਛਲੀ ਵੀਡੀਓ 'ਚ ਦਿਖਾਇਆ ਹੋਇਆ, ਸਟਿਚ ਹੋ ਗਿਆ। ਪੀਚ ਕਲਰ ਦੀ ਇਹਦੇ ਨਾਲ ਬੜੀ ਸੋਹਣੀ ਆਪਾਂ ਪਾਈਪਿੰਗ ਲਗਾਈ ਆ ਘੇਰੇ ਤੇ, ਫਰੰਟ ਤੇ ਵੀ ਤੇ ਸਾਈਡ ਸਲਿਟ ਤੇ ਵੀ ਤੇ ਬਾਹਾਂ ਤੇ ਵੀ। ਨੈਕ ਬਹੁਤ ਹੀ ਸੋਹਣਾ ਬਣਿਆ ਇਹਦਾ, ਪੱਟੀ ਲਗਾਤੀ ਆ ਉੱਤੇ, ਬਟਨ ਲਗਾਤੇ ਆ, ਬਾਹਾਂ ਵੀ ਬਹੁਤ ਸੋਹਣਾ ਡਿਜ਼ਾਈਨ ਆ। ਸ਼ਾਇਦ ਫੋਟੋ ਦੇ ਵਿੱਚ ਕਲਰ ਹੋਰ ਹੋਵੇ, ਪਰ ਇਹ ਲਾਈਟ ਪਿਸਤਾ ਜਿਹਾ ਕਲਰ ਆ, ਬਹੁਤ ਸੋਹਣਾ।
ਨੈਕਸਟ ਸੂਟ ਆ ਜਿਹੜਾ ਉਹ ਚਿਕਨਕਾਰੀ ਵਾਲਾ ਆ। ਇਹ ਜਿਹੜੇ ਸਾਰੇ ਹੀ ਸੂਟ ਆ, ਇਹ ਬ੍ਰਾਂਡਡ ਫੈਬਰਿਕ ਤੇ ਬਣੇ ਹੋਏ ਆ। ਕਢਾਈਆਂ ਜਿਹੜੀਆਂ ਹੁੰਦੀਆਂ ਆ, ਉਹ ਕੋਈ ਮਾਮੂਲੀ ਕੱਪੜੇ ਤੇ ਨਹੀਂ ਹੁੰਦੀਆਂ, ਕਿਉਂਕਿ ਕੱਪੜੇ ਦੇ ਵਿੱਚ ਵੀ ਜਾਨ ਚਾਹੀਦੀ ਹੁੰਦੀ ਆ। ਇਹ ਵਾਲਾ ਡਿਜ਼ਾਈਨ ਤਾਂ ਸਭ ਤੋਂ ਸੋਹਣਾ ਸੋਬਰ ਡਿਜ਼ਾਈਨ ਆ। ਦੁਪੱਟਾ ਇਹਦੇ ਨਾਲ ਇਹ ਵੀ ਕਲਰ ਦਾ ਲੈ ਸਕਦੇ ਹੋ ਔਰ ਪੀਚ ਕਲਰ ਦਾ ਵੀ ਜਿਹੜਾ ਤਿਆਰ ਕਰਵਾ ਸਕਦੇ ਹੋ। ਬਹੁਤ ਸੋਹਣਾ ਡਿਜ਼ਾਈਨ ਹੈ ਇਹ ਵੀ। ਵਾਈਟ ਹੈ ਜਿਹੜੀ ਆਪਾਂ ਜ਼ਿਗਜ਼ੈਗ ਵਾਲੀ ਇਹਦੇ ਤੇ ਪਾਈਪਿੰਗ ਕਰਤੀ ਆ, ਬਾਕੀ ਸਾਰਾ ਸਿੰਪਲ ਰੱਖਿਆ। ਇਹਦੀ ਸਲਵਾਰ 'ਚ ਇਨਸਰਟਰ ਪੈ ਸਕਦੇ ਸੀ ਵਾਈਟ ਕਲਰ ਦੇ, ਪਰ ਉਹਨਾਂ ਨੇ ਜਿਨ੍ਹਾਂ ਦਾ ਸੂਟ ਹੈ ਉਹਨਾਂ ਨੇ ਮਨਾ ਕੀਤਾ।